ਮੈਂ ਕਹਿੰਦਾ ਬਾਹਰ ਜਾਣਾ ਆਂਦਾ ਕੁੜੀਆਂ ਕੰਮ ਆ। ਅੱਜ ਵੀ ਮੈਚ ਚੰਗਾ ਹਨਾ।
ਪਲੇਅਰ ਦੀ ਲਾਈਫ ਆ ਭਲਵਾਨ ਜੀ ਇਹ।
ਬਾਕੀ ਬਾਬਾ ਰੱਖੇ
ਹੈਨਾ?
ਓਏ ਰਾਜੇ,
ਸੁੱਖ, ਕੋਈ ਨਹੀਂ ਮਾਲਕ।
ਹਾਂਜੀ।
ਇਹਨੇ ਤੁਹਾਡਾ ਚੈਨਲ ਖਰਾਬ ਕਰ ਦੇਣਾ ਈ।
ਮੈਂ ਕਿਹਾ ਗੱਲ ਬੋਲਣੀ ਆ, ਨਿੱਕੀ ਜੀ ਬੋਲਣੀ, ਗਲਤ ਨਹੀਂ ਬੋਲਣੀ।
ਨਹੀਂ ਕਰਦਾ।
ਇਹ ਕਹਿੰਦੇ ਹੁੰਦੇ ਵੀ ਦੁਨੀਆ ਨੂੰ ਦੋ ਪਾਸੇ ਦੰਦੇ ਤੇ ਆਰੀ ਨੂੰ ਇੱਕ ਪਾਸੇ ਆ। ਜੇ ਅਸੀਂ ਬੋਲੀਏ ਨਾ, ਫਿਰ ਲੋਕੀ ਕਹਿ ਦਿੰਦੇ ਵੀ ਇਹਦੇ ਬੋਲਦਾ ਨਹੀਂ, ਝਾਕੜਿਆ। ਜੇ ਅਸੀਂ ਹਾਸਾ ਮਜ਼ਾਕ ਆਠਾ ਹਾਸਾ ਠੱਠਾ ਖੁੱਲ ਕੇ ਕਰਦੇ ਆ, ਫਿਰ ਲੋਕੀ ਕਹਿੰਦੇ ਬੋਲਦਾ ਜ਼ਿਆਦਾ, ਪਕਾਈ ਕਰਦੇ ਆ।
ਉਹ ਚੱਲ ਕੋਈ ਨਹੀਂ ਹੁੰਦਾ ਘੱਟਾ ਵਾ।
ਹੁਣ ਦੱਸੋ ਵੀਰ ਜੀ, ਤੁਸੀਂ ਸਾਨੂੰ ਛੱਡੋਗੇ ਕਿਹੜੇ ਪਾਸੇ?
ਪ੍ਰੀਤ, ਪ੍ਰੀਤ,
ਉਹ ਨਹੀਂ ਕੋਈ ਚੱਕਰ, ਕੋਈ ਗੱਲ ਨਹੀਂ,
ਗਲਤ ਗੱਲ ਆ।
ਇੱਕ ਗੱਲ ਕਵਾਂ, ਜਿਹੜਾ ਪਲੇਅਰ ਬੰਦਾ ਨਾ,
ਕੋਈ ਗੱਲ ਨਹੀਂ।
ਹੂੰ ਨਹੀਂ,
ਕਦੀ ਕਿਸੇ ਦਾ ਗੁੱਸਾ ਨਾ ਕਰਿਆ ਕਰ, ਜਿਹੜੀ ਮਰਜ਼ੀ ਕੋਈ
ਉਹ ਨਹੀਂ ਕੋਈ
ਆਪਾਂ ਕਰਦੇ ਨਹੀਂ, ਦਿਲ ਤੇ ਨਹੀਂ
ਕਹੀ ਜਾਵੇ।
ਭਲਾ ਮੈਂ
ਹਾਂ।
ਲਾਈਦੀ, ਪਰ ਪ੍ਰਵਾਨ ਜੀ ਤੁਸੀਂ ਮਿਲੇ ਨਹੀਂ ਸਾਨੂੰ ਕਿਤੇ।
ਤੈਨੂੰ ਮੈਂ ਨਾ ਤੈਨੂੰ ਆਪਦੀ ਦੱਸਦਾ, ਜਦੋਂ ਮੈਂ ਨਵਾਂ ਨਵਾਂ ਤੁਹਾਡੇ ਵਰਗਾ ਹੁੰਦਾ ਹਾਂ, ਮੈਨੂੰ ਲੋਕੀ ਕਹਿੰਦੇ ਹੁੰਦੇ ਵੀ ਇਹ ਸਟੀਰੋਇਡ ਬੜਾ ਜ਼ਿਆਦਾ ਕਰਦਾ, ਵੀ ਇਹ ਇਹ ਇੰਨਾ ਜ਼ਿਆਦਾ ਸਟੀਰੋਇਡ ਕਰਦਾ ਨਾ, ਇਹਦੇ ਤੇ ਜਵਾਕ ਨਹੀਂ ਹੋਣਾ, ਇਹਦੇ ਤੇ ਬੱਚੇ ਨਹੀਂ ਹੋਣੇ, ਫਲਾਂ। ਲੋਕੀ ਲੋਕੀ ਪਹਿਲੋਂ ਕਿਆਫਾ ਲਾ ਲੈਂਦੇ ਸਾਰਾ ਕੁਝ ਵੀ ਇਹ ਤੇ ਸਮਾਨ ਹੀ ਸਮਾਨ ਸਮਾਨ। ਹੁਣ ਵੀ ਤੁਹਾਡੇ ਸਾਹਮਣੇ ਹੀ ਆ।
ਯੈਸ।
ਲੋਕੀ ਲੋਕੀ ਬੜਾ ਕੁਝ ਕਹਿੰਦੇ ਆ, ਉਹ ਲੋਕਾਂ ਦਾ ਨਹੀਂ ਕੋਈ ਚੱਕਰ, ਉਹਨਾਂ ਕੇ ਸੱਤ ਬਚਨ ਆ ਜਿਹੜੀ ਆਪਾਂ ਭਲਾ ਆਪਾਂ ਨੂੰ ਉਦਾਂ ਨਾ, ਆਪਾਂ ਨੂੰ ਚੱਲ ਮੰਨ ਲਾ ਇੱਕ ਜਾਣੇ ਨੇ ਆਪਾਂ ਨੂੰ ਵਿਊ ਮਾੜੇ ਦਿੱਤੇ ਆ, ਕਿੰਨੇ ਜਾਣੇ ਆਪਣੀ ਸਿਫਤ ਕਰਦੇ ਸਾਰੇ, ਹਨਾ।
ਸੱਤ ਆਹੋ ਸੱਤ ਵਜਣੇ ਆ, ਆਪਾਂ ਮਾੜਾ ਥੋੜੀ ਕਹਿਣਾ ਕਿਸੇ ਨੂੰ। ਹੂੰ ਹੂੰ ਬਸ ਸਗੋਂ ਸਗੋਂ ਇਹ ਕਹਿੰਦੇ ਹੁੰਦੇ ਵੀ ਮਾੜਾ ਕਹਿਣ ਵਾਲੇ ਹੋਣੇ ਜ਼ਰੂਰੀ ਆ।
ਚਲੋ ਨਾ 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 ਨਾ, ਉਹ ਉਹਨੂੰ ਉਹਨੂੰ ਵੀ ਕਿਤੇ ਗਲਤ ਲੱਗਾ ਕੁਝ ਤੇ ਕੋਈ ਨਹੀਂ, ਉਹਨੇ ਵੀ ਆਪਾਂ ਨੂੰ ਵਧੀਆ ਵਧੀਆ ਹੀ ਕਮੈਂਟ ਕਰੂਗਾ, ਇਦਾਂ ਨਹੀਂ ਕਹੀਦਾ ਹੁੰਦਾ।
ਹੂੰ
ਬਾਕੀ ਪਿਆਰ ਕਰਨ ਵਾਲੇ ਬੜੇ ਆਪਾਂ ਨੂੰ।
ਨਹੀਂ, ਪਰ ਜਿੱਦਾਂ ਆਪਾਂ ਇਦਾਂ ਦੇ ਕਿ ਨਹੀਂ ਗੁੱਸਾ ਜਿਹਾ ਲੱਗਦਾ।
ਉਹ ਕੋਈ ਨਹੀਂ, ਕੋਈ ਗੱਲ ਨੀ।
ਕੋਈ ਭਲਵਾਨ ਜੀ ਸਟੇਰੋਇਡ।
ਪ੍ਰੀਤ।